ਟ੍ਰੈਂਡ ਨੂੰ।
ਤੁਸੀਂ ਦੇਸੀ ਘਿਓ ਦੀਆਂ ਬਹੁਤ ਸਾਰੀਆਂ ਚੀਜ਼ਾਂ ਰეკਮੈਂਡ ਕਰਦੇ ਹੋ। ਤੁਸੀਂ ਪਿੰਨੀਆਂ ਕਹਿੰਦੇ ਹੋ, ਤੁਸੀਂ ਪੰਜੀਰੀ ਕਹਿੰਦੇ ਹੋ, ਤੁਸੀਂ ਆਟੇ ਵਾਲੇ ਬਿਸਕੁਟ ਕਹਿੰਦੇ ਹੋ।
ਹਾਂਜੀ। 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 ਹਾਂਜੀ।
ਦੇਸੀ ਘਿਓ ਦਾ ਇੱਕ ਬੜਾ ਡਰ ਕ੍ਰੀਏਟ ਕੀਤਾ ਗਿਆ ਮੈਡੀਕਲ ਮਾਫੀਆ ਦੇ ਵੱਲੋਂ ਕਿ ਭਾਈ ਇਹ ਨਾ ਖਾਓ ਤੁਸੀਂ, ਬੜੀ ਤਰ੍ਹਾਂ ਦੇ ਤੇ ਜਿਹੜੇ ਆਇਲ ਆ ਗਏ।
ਹਾਂਜੀ। ਹਾਂਜੀ। ਹੂੰ।
ਪਿਛਲੇ ਦੌਰ ਦੇ ਵਿੱਚ ਮੈਂ ਵੇਖਿਆ ਕਿ ਜਿਹੜੀ ਮੇਰੇ ਜਾਣਕਾਰ ਪਰਿਵਾਰ ਨੇ ਉਹਨਾਂ ਦੇ ਵਿੱਚ, ਖਾਸ ਤੌਰ ਤੇ ਮੈਂ ਆਪਦੀ ਉਦਾਹਰਨ ਵੀ ਦਿਆਂ, ਸਾਡੇ ਘਰੇ ਮੁਕੰਮਲ ਤੌਰ ਤੇ ਦੇਸੀ ਘਿਓ ਤੇ ਸਰ੍ਹੋਂ ਦਾ ਤੇਲ ਵਰਤਿਆ ਜਾਂਦਾ ਹੈ।
ਹੂੰ।
ਟੱਚ ਵੁੱਡ, ਪ੍ਰਮਾਤਮਾ ਦੀ ਕਿਰਪਾ ਵੀ ਕਦੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਿਹੜੀ ਆ ਉਹ ਆਈ ਨਹੀਂ। ਅਸੀਂ ਰਿਫਾਈਨਡ ਨਹੀਂ ਵਰਤਦੇ ਪਿਛਲੇ ਦਸ ਸਾਲ ਤੋਂ।
ਹੂੰ। ਹੂੰ।
ਤੁਸੀਂ ਦੇਸੀ ਘਿਓ ਦੀ ਰਿਕਮੈਂਡੇਸ਼ਨ ਕਿਸ ਤਰ੍ਹਾਂ ਕਰਦੇ ਹੋ ਔਰ ਦੇਸੀ ਘਿਓ ਕਿੱਦਾਂ ਦਾ ਵਰਤਣਾ ਚਾਹੀਦਾ ਹੈ, ਬਾਜ਼ਾਰੂ ਜਾਂ ਜਿਹੜਾ ਅੱਖੀਂ ਵੇਖਿਆ?
ਜਿਹੜੀ ਵੀ ਚੀਜ਼ ਖਾਣੀ ਆ, ਜੇ ਅੱਖੀਂ ਦੇਖੀ ਖਾ ਸਕਦੇ ਹੋ, ਸਭ ਤੋਂ ਵਧੀਆ।
ਹਾਂ।
ਉਹਦੀ ਕੋਈ ਰੀਸ ਹੀ ਨਹੀਂ ਨਾ ਹੈਗੀ। ਹੁਣ ਬਾਜ਼ਾਰਾਂ 'ਚ ਵੀ ਜਿਹੜਾ ਦੇਸੀ ਘੀ ਬਣ ਰਿਹਾ, ਉਹ ਫੈਕਟਰੀਆਂ 'ਚ ਬਣ ਰਿਹਾ, ਦੁੱਧ ਕਿੱਥੋਂ ਆਇਆ, ਕਿਵੇਂ ਪ੍ਰੋਸੈਸਿੰਗ ਕੀਤੀ ਗਈ, ਕਿਵੇਂ ਕੱਢਿਆ।
ਹਾਂ,
ਮੈਂ ਕਹਿੰਦਾ ਕੋਈ ਵੀ ਨੈਚੁਰਲ ਚੀਜ਼ ਹੈ, ਜਿੰਨੀ ਤੁਸੀਂ ਨੇਚਰ ਦੇ ਨਾਲ ਜੁੜੀ ਹੋਈ ਜਾਂ ਆਪਣੇ ਹੱਥੀਂ ਕੱਢ ਕੇ ਬਣਾ ਸਕਦੇ ਹੋ, ਉਹ ਸਭ ਤੋਂ ਵਧੀਆ।
ਠੀਕ ਹੈ।
ਨਹੀਂ ਤਾਂ ਅੱਜ ਕੱਲ੍ਹ ਨਾ ਕਈ ਫਾਰਮਾਂ 'ਤੇ ਦੇਸੀ ਘੀ ਮਿਲ ਜਾਂਦਾ ਜਿਹੜਾ ਆਪਦਾ ਤਿਆਰ ਕਰਦੇ ਆ। ਮੇਰੇ ਹਿਸਾਬ ਨਾਲ ਕੰਪੈਰੀਟਿਵਲੀ ਤੁਹਾਡੇ ਸਾਹਮਣੇ ਤਿਆਰ ਹੋਇਆ। ਹੁਣ ਹਾਈਜੀਨ ਹੈ, ਇੰਡਸਟਰੀ ਵਿੱਚ ਕਿੰਨੀ ਕੁ ਹਾਈਜੀਨ ਮੇਨਟੇਨ ਕਰ ਲਓਗੇ? ਜਾਂ ਫੈਕਟਰੀ ਹੈ, ਵੱਡੇ ਸਕੇਲ 'ਤੇ ਬਣ ਰਿਹਾ, ਉਹਦੇ 'ਚ ਪੈਕਿੰਗ ਵੀ ਹੋਣੀ ਹੈ, ਪਲਾਸਟਿਕ ਵੀ ਯੂਜ਼ ਹੋਣਾ ਜਾਂ ਹੋਰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ।
ਹੂੰ, ਠੀਕ ਹੈ,
ਜਿਹੜੀ ਚੀਜ਼ ਜਿੰਨੇ ਸਟੈਪਾਂ 'ਚੋਂ, ਜਿੰਨੇ ਹੱਥਾਂ 'ਚੋਂ ਨਿਕਲਦੀ ਹੈ, ਉਨੀ ਹਾਈਜੀਨ ਖਰਾਬ ਹੁੰਦੀ ਜਾਂਦੀ ਹੈ।
ਠੀਕ ਹੈ।
ਘਰ ਵਰਗੀ ਤਾਂ ਕੋਈ ਰੀਸ ਹੀ ਨਹੀਂ ਨਾ।
ਕਿੰਨੀ ਲੋੜ ਹੈ ਸਰੀਰ ਨੂੰ ਦੇਸੀ ਘਿਓ ਦੀ?
ਦੇਸੀ ਘੀ ਹੁੰਦੀ ਜਿਹੜਾ ਆਮ ਜਿਹਦਾ ਸੈਡੈਂਟਰੀ ਲਾਈਫ ਸਟਾਈਲ ਹੈ, ਉਹ ਪੰਦਰਾਂ ਤੋਂ ਵੀਹ ਐਮ ਐਲ ਲੈ ਸਕਦਾ, ਠੀਕ ਹੈ। ਜਿਹਦਾ ਜੇ ਬੱਚੇ ਹੈ, ਉਹ ਦੋ ਵੱਡੇ ਚਮਚੇ, ਤਿੰਨ ਵੱਡੇ ਚਮਚੇ ਜਿਹੜੇ ਐਕਟਿਵ ਹੈ, ਉਹ ਲੈ ਸਕਦੇ ਆ। ਸਪੋਰਟਸ ਪਰਸਨ ਵੀ ਚਾਰ ਪੰਜ ਚਮਚ, ਟੇਬਲ ਸਪੂਨ ਜਿਹੜਾ ਪੰਦਰਾਂ ਐਮ ਐਲ ਦਾ ਹੁੰਦਾ, ਉਹ ਲੈ ਸਕਦੇ ਆ, ਠੀਕ ਹੈ।
ਤੁਹਾਡੇ ਕੋਲ ਜਦੋਂ ਲੋਕ ਆਉਂਦੇ ਆ ਡਾਈਟ ਚਾਰਟ ਲੈਣ ਦੇ ਵਾਸਤੇ ਜਾਂ ਵਿਖਾਉਣ ਵਾਸਤੇ ਆਉਂਦੇ ਆ, ਕਿੱਦਾਂ ਦੇ ਸਿੰਪਟਮ ਆ ਰਹੇ ਲੋਕਾਂ 'ਚ? ਜਿਹੜੇ ਨਹੀਂ ਖਾਂਦੇ ਉਹਨਾਂ ਨੂੰ ਕੀ ਪ੍ਰੋਬਲਮ ਆ ਰਹੀ ਹੈ ਔਰ ਇਹ ਖਾਣ ਤੋਂ ਬਾਅਦ ਕਿਹੜੀਆਂ ਦਿੱਕਤਾਂ ਠੀਕ ਹੋ ਰਹੀਆਂ?
ਦੇਖੋ, ਜਿਹੜੇ ਨਹੀਂ ਖਾ ਰਹੇ, ਸਭ ਤੋਂ ਪਹਿਲਾਂ ਨਾ ਜਿਹੜਾ ਦੇਸੀ ਘੀ ਆਪਣੇ ਜੁਆਇੰਟਸ ਦੀ ਲਿਊਬਰੀਕੇਸ਼ਨ ਵਾਸਤੇ ਬਹੁਤ ਵਧੀਆ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਆਪਣੀ ਨਾ ਗੱਟ ਲਾਈਨਿੰਗ ਹੁੰਦੀ ਹੈ ਸਟਮਕ ਦੀ, ਸਾਰੇ ਪਾਸੇ ਘੁੰਮਦੀ ਹੈ, ਉਹਨੂੰ ਲਿਊਬਰੀਕੇਟ ਕਰਨ ਵਾਸਤੇ ਦੇਸੀ ਘੀ ਸਭ ਤੋਂ ਚੰਗਾ।
ਹੂੰ,
ਪੇਟ ਦੀਆਂ ਕਿੰਨੀਆਂ ਬਿਮਾਰੀਆਂ ਦੇਸੀ ਘੀ ਨਾਲ ਹੀਲ ਹੋ ਜਾਂਦੀਆਂ। ਔਰ ਜਿਵੇਂ ਵਿਟਾਮਿਨ ਡੀ ਹੈ, ਵਿਟਾਮਿਨ ਕਈ ਇੱਦਾਂ ਦੇ ਹੈ ਜਿਹੜੇ ਫੈਟ ਸੋਲੂਬਲ ਵਿਟਾਮਿਨਸ ਹੈ, ਮਤਲਬ ਜੇ ਉਹਨਾਂ ਨੂੰ ਫੈਟ ਮਿਲੂਗਾ ਤਾਂ ਬਾਡੀ 'ਚੋਂ ਐਬਜ਼ੌਰਬ ਹੋਣਗੇ। ਉਹਨਾਂ ਦੀ ਐਬਜ਼ੌਰਪਸ਼ਨ ਵਾਸਤੇ ਦੇਸੀ ਘੀ ਬਹੁਤ ਵਧੀਆ ਹੈ। ਫਿਰ ਮਸਲਸ ਦੇ ਵਾਸਤੇ ਬਹੁਤ ਵਧੀਆ ਹੈ। ਦੇਸੀ ਘੀ ਦਾ ਮਤਲਬ ਮੈਂ ਕਹਿੰਦਾ ਹਰੇਕ ਜਣੇ ਦੀ ਲਾਈਫ ਵਿੱਚ ਹੋਣਾ ਚਾਹੀਦਾ ਦੇਸੀ ਘੀ।
ਠੀਕ ਹੈ,
ਹੁਣ ਬਹੁਤ ਫੀਮੇਲਸ ਆ, ਦੇਸੀ ਘੀ ਫੈਟ ਫਰੀ ਡਾਈਟ ਖਾਂਦੇ ਆ, ਉਹੀ ਫਿਰ ਉਹਨਾਂ ਨੂੰ ਪਾਰਲਰ ਜਾ ਕੇ ਸਕਿਨ ਦੀ ਹਾਈਡਰੇਸ਼ਨ ਕਰਨ ਵਾਸਤੇ ਵੀਹ ਤਰ੍ਹਾਂ ਦੀਆਂ ਚੀਜ਼ਾਂ ਫੋਲੋ ਕਰਨੀਆਂ ਪੈਂਦੀਆਂ, ਵੀਹ ਤਰ੍ਹਾਂ ਦੇ ਟਰੀਟਮੈਂਟ ਲੈਂਦੇ ਆ। ਹੁਣ ਜਿਹੜਾ ਦੇਸੀ ਘੀ ਖਾਂਦਾ ਹੁੰਦਾ ਨਾ, ਉਹਦੇ ਫੇਸ ਤੋਂ ਹੀ ਰਿਫਲੈਕਟ ਕਰ ਜਾਂਦਾ ਵੀ ਇਹਦੀ ਡਾਈਟ 'ਚ ਦੇਸੀ ਘੀ ਹੋਊਗਾ, ਉਹਦੀ ਸਕਿਨ ਲਿਊਬਰੀਕੇਟਿਡ ਹੋਊਗੀ, ਹਾਈਡਰੇਟਿਡ ਹੋਊਗੀ, ਐਂ ਲਸ਼ਕੋਰਾ ਮਾਰਦੀ ਹੁੰਦੀ ਆ।
ਠੀਕ ਕਹਿ ਰਹੇ ਹੋ।
ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਜਿਹੜੇ ਦੇਸੀ ਘੀ ਯੂਜ਼ ਕਰਦੇ ਸਕਿਨ ਵਾਸਤੇ ਵੀ ਹੈ। ਕੋਈ ਵੀ ਮੈਂ ਕਹਿੰਦਾ ਔਰਗਨ ਹੈਲਥ ਹੈ, ਤੁਹਾਡੀ ਸਕਿਨ ਹੈ, ਜੁਆਇੰਟ ਹੈਲਥ ਹੈ, ਹਰੇਕ ਚੀਜ਼ ਵਾਸਤੇ ਦੇਸੀ ਘੀ ਇੰਪੋਰਟੈਂਟ ਹੈ।